ਇਸ ਵਾਰ ਕਣਕ ਦੀ ਬੰਪਰ ਪੈਦਾਵਾਰ ਹੋ ਰਹੀ ਹੈ। ਬਾਈ ਜੀ ਪੰਜਾਬੀ ਦੇ ਵੱਲੋਂ ਕਿਸਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਸਿਵਲ ਸਪਲਾਈ ਅਤੇ ਖੁਰਾਕ ਮੰਤਰੀ ਲਾਲ ਚੰਦ ਕਟਾਰੂ ਚੱਕ ਦੇ ਵੱਲੋਂ ਰੂਪਨਗਰ ਦੀ ਅਨਾਜ ਮੰਡੀ ਦਾ ਦੌਰਾ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਵਾਰ ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਕਣਕ ਆਉਣ ਦੀ ਸੰਭਾਵਨਾ ਹੈ ਅਤੇ ਇਹ ਇੱਕ ਬੰਪਰ ਪੈਦਾਵਾਰ ਹੈ।
ਦੇ ਅੰਦਰ ਅ, ਜਿਹੜਾ ਵੀਟ ਦਾ ਸੀਜ਼ਨ ਹੈ, ਵੀਟ ਪ੍ਰੋਕਿਉਰਮੈਂਟ ਦਾ, ਉਹ ਡੇ ਬਾਈ ਡੇ ਆਪਣੀ ਪੀਕ ਤੇ ਜਾ ਰਿਹਾ। ਸੋ ਅੱਜ ਇੱਕ ਵਾਰ ਫਿਰ ਮੈਂ ਅ, ਰੋਪੜ ਜ਼ਿਲ੍ਹੇ 'ਚ ਆਇਆ ਔਰ ਮੇਰੇ ਨਾਲ ਮੇਰੇ ਬਹੁਤ ਪਿਆਰੇ ਅਜ਼ੀਜ਼ ਔਰ ਸਾਡੇ ਅ, ਨੌਜਵਾਨ ਵਿਧਾਇਕ ਦਿਨੇਸ਼ ਚੱਢਾ ਜੀ ਔਰ ਸਾਡੇ ਡੀਸੀ ਰੋਪੜ ਅ, ਉਹ ਵੀ ਨਾਲ ਨੇ, ਐਸਐਸਪੀ ਖੁਰਾਣਾ ਜੀ।
ਲੋਗੋ ਥੋੜ੍ਹਾ ਜਿਹਾ ਨੀਚੇ ਕਰਿਓ।
ਸੋ ਤਮਾਮ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ, ਅ, ਸਭ ਦੀ ਹਾਜ਼ਰੀ ਦੇ ਵਿੱਚ ਇੱਥੇ ਵੀ ਪ੍ਰੋਕਿਉਰਮੈਂਟ ਦੀ ਜਿਹੜੀ ਉਹ ਫੀਡਬੈਕ ਲਈ ਗਈ ਹੈ, ਉਹਨੂੰ ਚੈੱਕ ਕੀਤਾ ਗਿਆ। ਸੋ ਅ, ਮੈਨੂੰ ਅ, ਜਿੱਥੇ ਮੈਂ ਅੱਜ ਮੰਡੀ 'ਚ ਅ, ਕਣਕ ਦੇ ਪ੍ਰਬੰਧਾਂ ਨੂੰ ਅ, ਨੇੜਿਓਂ ਦੇਖਣ ਦੇ ਲਈ ਆਇਆ, ਉੱਥੇ ਨਾਲ ਇਸ ਗੱਲ ਦੀ ਖੁਸ਼ੀ ਵੀ ਆ ਕਿ ਅਸੀਂ ਇਸ ਪ੍ਰੋਕਿਉਰਮੈਂਟ ਦੇ ਦੌਰਾਨ ਅ, ਜਿੰਨੀਆਂ ਵੀ ਫੈਕਲਟੀਜ਼ ਸਾਡੀਆਂ ਜੁੜੀਆਂ ਨੇ, ਚਾਹੇ ਉਹ ਕਿਸਾਨ ਨੇ ਸਾਡੇ, ਚਾਹੇ ਆੜ੍ਹਤੀ ਨੇ, ਚਾਹੇ ਮਜ਼ਦੂਰ ਨੇ, ਸੋ ਹਰ ਵੇਲੇ ਅ, ਲਗਾਤਾਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਮਾਨ ਜੀ ਦੀ ਸਰਕਾਰ ਵੱਡੇ ਫੈਸਲੇ ਕਰਦੀ ਹੈ। ਸੋ ਮੈਨੂੰ ਖੁਸ਼ੀ ਹੈ ਵੀ ਇੱਥੇ ਅ, ਮਜ਼ਦੂਰ ਭਰਾ ਵੀ ਮਿਲੇ ਆ ਔਰ ਅ, ਉਹਨਾਂ ਨੇ welcome ਵੀ ਕੀਤਾ। ਸੋ ਅ, ਲਗਾਤਾਰ ਕਿਉਂਕਿ ਪਿਛਲੇ ਸੀਜ਼ਨ ਦੇ ਦੌਰਾਨ ਵੀ ਇਹਨਾਂ ਦੀ ਇੱਕ ਡਿਮਾਂਡ ਆਈ ਸੀ ਕਿ ਸਾਡੇ ਜਿਹੜੇ ਉਹ ਅ, ਰੇਟ ਨੇ ਅ, ਜਿਹੜੇ ਲੋਡਿੰਗ ਦੇ, ਉਹ ਰਿਵਾਈਜ਼ ਕੀਤੇ ਜਾਣ। ਤੋਂ ਪਿਛਲੇ ਅ, ਪੈਡੀ ਸੀਜ਼ਨ 'ਚ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਮੰਗ ਵੱਲ ਉਚੇਚਾ ਧਿਆਨ ਦਿੰਦਿਆਂ ਅ, ਇਹਨਾਂ ਦਾ ਰੇਟ ਜਿਹੜਾ ਉਹ ਇੱਕ ਰੁਪਏ ਅੱਸੀ ਪੈਸੇ ਸੀਗਾ, ਉਹਨੂੰ ਵਧਾ ਕੇ ਦੋ ਰੁਪਏ ਇੱਕੀ ਪੈਸੇ ਕੀਤਾ ਸੀਗਾ ਪਿਛਲੇ ਅ, ਪੈਡੀ ਸੀਜ਼ਨ ਦੇ ਦੌਰਾਨ। ਇਸ ਵਾਰ ਫਿਰ ਦੁਬਾਰਾ ਇਹਨਾਂ ਦੀ ਡਿਮਾਂਡ ਅ, ਜਿਹੜੀ ਆਈ ਪਈ ਮਹਿੰਗਾਈ ਵਧੀ ਆ, ਸੋ ਸਾਡੇ ਰੇਟ ਜਿਹੜੇ ਆ ਹੋਰ ਵਧਾਏ ਜਾਣ। ਸੋ ਮੈਨੂੰ ਖੁਸ਼ੀ ਹੈ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ ਬੜਾ ਅ, ਵੱਡਾ ਔਰ ਅ, ਹ- ਮਤਲਬ ਦਲੇਰਾਨਾ ਫੈਸਲਾ ਲੈਂਦਿਆਂ ਇੱਕ ਵਾਰ ਫੇਰ ਇਹਨਾਂ ਮਜ਼ਦੂਰਾਂ ਦੇ ਰੇਟ ਜਿਹੜੇ ਆ ਸਮੁੱਚੇ ਪੰਜਾਬ ਦੇ ਅੰਦਰ ਅ, ਜਿਹੜੇ ਆ ਉਹ ਦੋ ਰੁਪਏ ਚੌਂਹਠ ਪੈਸੇ, ਤਰਤਾਲੀ ਪੈਸੇ ਫੇਰ ਇਸ ਵਾਰ ਰਕਮ ਵਧਾਏ ਆ। ਕਈ ਵਾਰ ਅ, ਕੋਈ ਸੋਚਦਾ ਹੋਊਗਾ ਵੀ ਤਰਤਾਲੀ ਪੈਸੇ ਅੱਜ ਦੇ ਯੁੱਗ ਦੇ ਅੰਦਰ ਕੋਈ ਮਾਇਨਾ ਨਹੀਂ ਰੱਖਦੇ। ਸੋ ਮੈਂ ਅ, ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਭ ਲੋਕਾਂ ਨੂੰ ਇਹ ਗੱਲ ਸ਼ੇਅਰ ਗੱਲ ਕਰ ਰਿਹਾ ਕਿ ਪੰਜਾਬ ਦੇ ਅੰਦਰ ਅੰਦਾਜ਼ਨ ਇਸ ਵਾਰ ਅ, ਇੱਕ ਸੌ ਪੱਚੀ ਲੱਖ ਐਮਟੀ ਕਣਕ ਆਉਣ ਦੀ ਸੰਭਾਵਨਾ ਹੈ, ਜਿਸ ਕਿਸਮ ਦੀ ਬੰਪਰ ਫਸਲ ਹੈ ਔਰ ਚੰਗਾ ਝਾੜ ਅ, ਖੇਤਾਂ 'ਚ ਅ, ਮਤਲਬ ਦੇਖਿਆ ਜਾ ਰਿਹਾ। ਸੋ ਇੱਕ ਸੌ ਪੱਚੀ ਲੱਖ ਐਮਟੀ ਦਾ ਪੱਚੀ ਕਰੋੜ ਜਿਹੜਾ ਉਹ ਬੋਰੀ ਬਣਨੀ ਹੈ ਪੰਜਾਬ ਦੇ ਅੰਦਰ, ਜਿਹੜੀ ਮੰਡੀਆਂ 'ਚ ਆਣੀ ਹੈ। ਸੋ ਉਹਦੇ ਮੁਤਾਬਕ ਦਸ ਕਰੋੜ ਤੋਂ ਉੱਪਰ ਜਿਹੜਾ ਫਾਇਦਾ ਸਾਡੇ ਇਹਨਾਂ ਮਜ਼ਦੂਰ ਭਰਾਵਾਂ ਨੂੰ ਹੋਣਾ। ਸੋ ਇਹ ਬੜੀ ਕਠਿਨ ਤਪੱਸਿਆ ਕਰਦੇ ਆ ਮੰਡੀ ਦੇ ਅੰਦਰ। ਵੈਸੇ ਤਾਂ ਸਾਰੇ ਲੋਕ ਹੀ ਬਹੁਤ ਮਿਹਨਤ ਕਰਦੇ ਆ, ਪਰ ਵਿਸ਼ੇਸ਼ ਤੌਰ ਤੇ ਆਪਣੇ ਪਿੰਡੇ ਤੇ, ਆਪਣੇ ਮੋਢਿਆਂ ਤੇ ਵੱਡੀਆਂ ਵੱਡੀਆਂ ਅ, ਬੋਰੀਆਂ ਚੱਕ ਕੇ ਟਰੱਕ- ਟਰੱਕਾਂ ਦੇ ਵਿੱਚ ਲੋਡ ਕਰਦੇ ਆ। ਸੋ ਧਰਤੀ ਦੇ ਉੱਤੇ ਜੇ ਕੋਈ ਅਸਲ ਦੇਵਤਾ ਹੈ ਤੇ ਉਹ ਇਹ ਮਜ਼ਦੂਰ ਨੇ ਜਿਹੜੇ ਕੰਮ ਕਰਦੇ ਆ, ਖੂਨ ਪਸੀਨਾ ਕਰਦੇ ਆ। ਸੋ ਅ, ਮੈਨੂੰ ਖੁਸ਼ੀ ਆ ਕਿ ਅੱਜ ਇਹ ਮਿਲੇ ਵੀ ਆ ਔਰ ਇਹਨਾਂ ਦਾ ਜਿਹੜਾ ਉਹ ਲਗਭਗ ਦਸ ਕਰੋੜ ਰੁਪਏ ਦਾ ਲਾਭ ਇਹਨਾਂ ਨੂੰ ਪੰਜਾਬ ਦੇ ਅੰਦਰ ਜਿਹੜਾ ਮਜ਼ਦੂਰੀ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ, ਉਹ ਹੋਵੇਗਾ। ਸੋ ਪ੍ਰੋਕਿਉਰਮੈਂਟ ਦਾ ਸੀਜ਼ਨ ਅੱਜ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਤੇਰਾਂ ਲੱਖ ਐਮਟੀ, ਤੇਰਾਂ ਲੱਖ ਸੋਲਾਂ ਹਜ਼ਾਰ ਐਮਟੀ ਜਿਹੜੀ ਹੈ ਪੰਜਾਬ ਦੀ ਮੰਡੀਆਂ 'ਚ ਅਰਾਈਵਲ ਪਹੁੰਚੀ ਹੈ। ਸੋ ਲਗਭਗ ਗਿਆਰਾਂ ਲੱਖ ਤੋਂ ਉੱਪਰ ਜਿਹੜੀ ਆ ਉਹ ਪੰਜਾਬ ਦੀ ਮੰਡੀਆਂ 'ਚੋਂ ਖਰੀਦੀ ਜਾ ਚੁੱਕੀ ਹੈ। ਸੋ ਇਹਦਾ ਬਣਦਾ ਜਿਹੜਾ ਕਿਸਾਨ ਦਾ ਪੈਸਾ ਆ, ਜਿਹੜਾ ਐਮਐਸਪੀ ਚੌਵੀ ਸੌ ਪੱਚੀ ਰੁਪਏ ਦੇ ਮੁਤਾਬਕ ਸੱਤ ਸੌ ਤਿੰਨ ਕਰੋੜ ਰੁਪਈਆ, ਉਹ ਵੀ ਕਿਸਾਨਾਂ ਦੇ ਖਾਤਿਆਂ 'ਤੇ ਰਿਲੀਜ਼ ਕੀਤਾ ਜਾ ਚੁੱਕਿਆ। ਸੋ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਫਸਲ ਚੰਗੀ ਆ ਰਹੀ ਹੈ। ਇਹਦਾ ਨਾ ਕੇਵਲ ਕਿਸਾਨ ਨੂੰ ਲਾਭ ਮਿਲੇਗਾ, ਬਲਕਿ ਕੇਂਦਰੀ ਪੂਲ ਦੇ ਅੰਦਰ ਵੀ ਜਿਹੜਾ ਸਾਨੂੰ ਟਾਰਗੇਟ ਮਿਲਿਆ, ਅਸੀਂ ਉਹਨੂੰ ਵੀ ਅਪ ਕਰਾਂਗੇ, ਅਸੀਂ ਉਮੀਦ ਕਰਦੇ ਹਾਂ। ਸੋ ਇਹ ਸੀਜ਼ਨ ਫਰੂਟਫੁਲ ਰਵੇ ਸਾਰੀਆਂ ਹੀ ਪ੍ਰੋਕਿਉਰਮੈਂਟ ਫੈਕਲਟੀਜ਼ ਦੇ ਲਈ। ਸੋ ਇਹਦੇ ਲਈ ਲਗਾਤਾਰ ਕੰਮ ਅਸੀਂ ਕਰ ਰਹੇ ਹਾਂ।
ਸਭ ਮੰਡੀਆਂ।